ਪਰਮਾਤਮਾ ਤੱਕ ਲੈ ਜਾਂਦਾ ਹੈ। ਸੋ ਆਓ, ਪੰਜ ਪੌੜੀਆਂ ਤੱਕ ਵਿਚਾਰ ਆਪਾਂ ਕੀਤੀ ਹੈ ਤੇ ਛੇਵੀਂ ਪੌੜੀ ਨਾਲ ਜੁੜਦੇ ਹਾਂ। ਸਾਚੀ ਲਿਵੈ ਬਿਨ ਦੇਹ ਨਿਮਾਣੀ। ਗੁਰੂ ਜੀ ਕਹਿੰਦੇ ਜੀ ਸਦਾ ਥਿਰ, ਜਿਹੜਾ ਹਮੇਸ਼ਾ ਰਹਿਣ ਵਾਲੀ ਸ਼ਕਤੀ ਹੈ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹਦੇ ਚਰਨਾਂ ਨਾਲ ਉਹਦੀ ਯਾਦ ਵਿੱਚ ਨਾ ਜੁੜੀਏ ਤੇ ਫਿਰ ਇਹ ਸਰੀਰ ਨਿਆਸਰਾ ਜਿਹਾ ਰਹਿੰਦਾ ਹੈ, ਮਤਲਬ ਕੱਲਾ ਕੱਲਾ ਜਿਹਾ ਰਹਿੰਦਾ ਹੈ, ਨਿਆਸਰਾ ਜਿਹਾ ਹੋਇਆ ਰਹਿੰਦਾ ਹੈ। ਦੇਹ ਨਿਮਾਣੀ ਲਿਵੇ ਬਾਝੋਂ ਕਿਆ ਕਰੇ ਵਿਚਾਰੀਆ। ਇਸ ਤਰ੍ਹਾਂ ਫਿਰ ਜੇ ਸਾਡੇ ਅੰਦਰ ਮਾਲਕ ਦੀ ਯਾਦ ਨਹੀਂ ਹੈ, ਅਸੀਂ ਉਸ ਦੀ ਹੋਂਦ ਨੂੰ, ਵਜੂਦ ਨੂੰ ਮੰਨਦੇ ਨਹੀਂ ਹਾਂ ਹਰ ਥਾਂ ਤੇ, ਫਿਰ ਅਸੀਂ ਨਿਰਾਸਰੇ ਜਿਹੇ ਤੁਰੇ ਫਿਰਦੇ ਹਾਂ। ਤੇ ਫਿਰ ਇਸ ਦਾ ਅਸਰ ਕੀ ਹੁੰਦਾ? ਉਹ ਸਾਰੇ ਜਿਹੜੇ ਅਸੀਂ ਕੰਮ ਕਰਦੇ ਹਾਂ ਉਹ ਨਕਾਰੇ ਜਿਹੇ ਜਾਪਦੇ ਆ, ਤੇ ਸਾਰੇ ਨਕਾਰੇ ਕੰਮ ਹੀ ਕਰਦਾ ਬੰਦਾ ਪਰਮਾਤਮਾ ਦੀ ਯਾਦ ਨਾ ਹੋਵੇ ਤਾਂ। ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਐ ਜਗਤ ਦੇ ਮਾਲਕ, ਬਨਵਾਰੀਆ ਜਗਤ ਦੇ ਮਾਲਕ, ਕਿਰਪਾ ਕਰ ਤਾਂ ਕਿ ਇਹ ਮਨ ਹੈ ਜਿਹੜਾ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਕਿਸੇ ਪਾਸੇ ਲੱਗਣ ਜੋਗਾ ਹੋ ਜੇ, ਕਿਉਂਕਿ ਤੇਰੇ ਤੋਂ ਬਿਨਾਂ ਹੋਰ ਕੋਈ ਸਮਰੱਥਾ ਹੈ ਹੀ ਨਹੀਂ ਕਿਸੇ ਵਿੱਚ ਜਿਹੜਾ ਸਾਨੂੰ ਸਹੀ ਪਾਸੇ ਲਾ ਦੇਵੇ, ਜਿਹੜਾ ਸਾਨੂੰ ਸਹੀ ਪਾਸੇ ਜੋੜ ਦੇਵੇ। ਐਸੀ ਕੋਈ ਹੋਰ ਜਗ੍ਹਾ ਨਹੀਂ ਹੈ। ਇਹ ਗੁਰੂ ਜੀ ਅਗਲੀ ਪੰਕਤੀ ਵਿੱਚ ਸਪਸ਼ਟ ਕਰਦੇ ਆ। ਤੇ ਇੱਥੇ ਗੁਰੂ ਜੀ ਕਹਿੰਦੇ ਹਨ ਕਿ ਤੈਥੋਂ ਬਿਨਾਂ ਹੋਰ ਕੋਈ ਇਸ ਸਰੀਰ ਨੂੰ ਸੁੱਜੇ ਪਾਸੇ ਲਾ ਵੀ ਨਹੀਂ ਸਕਦਾ, ਤੇਰੇ ਕੋਲ ਹੈ ਸਮਰੱਥਾ। ਤੁਧ ਬਾਝ ਸਮਰੱਥ ਕੋਈ ਨਹੀਂ, ਇਹ ਸਮਰੱਥਾ ਤੇਰੇ ਕੋਲ ਹੀ ਹੈ। ਕਿਰਪਾ ਕਰ ਬਨਵਾਰੀਆ, ਐ ਮੇਰੇ ਮਾਲਕਾ ਮੇਰੇ ਉੱਤੇ ਕਿਰਪਾ ਕਰ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ। ਤੈਥੋਂ ਬਿਨਾਂ ਹੋਰ ਕੋਈ ਥਾਂ ਵੀ ਨਹੀਂ ਜਿੱਥੋਂ ਇਹ ਸਰੀਰ ਸੁਚੱਜੇ ਪਾਸੇ ਲੱਗ ਜੇ, ਚੰਗੀ ਪਾਸੇ ਲੱਗ ਜੇ। ਜੇ ਤੇਰੀ ਕਿਰਪਾ ਹੋਵੇ ਤੇ ਗੁਰੂ ਸ਼ਬਦ ਨਾਲ ਜੁੜ ਕੇ ਸੁਧਰ ਸਕਦਾ ਹੈ।
ਦੇਖੋ, ਇੱਕ ਤਰਤੀਬ ਹੈ, ਇੱਕ ਸਿਮੈਟਰੀ ਹੈ, ਇੱਕ ਗੱਲ ਹੈ, ਇੱਕ ਤਰਤੀਬ ਹੈ ਸਾਰੀ ਬਾਣੀ ਵਿੱਚ। ਗੁਰੂ ਜੀ ਕਹਿ ਰਹੇ ਆ, ਜੇ ਪਰਮਾਤਮਾ ਨੂੰ ਯਾਦ ਕਰਨਾ ਹੈ ਤੇ ਗੁਰੂ ਦੇ ਰਾਹੀਂ ਕਰਨਾ, ਗੁਰੂ ਦੇ ਲੜ ਲੱਗਣਾ ਪੈਣਾ। ਤੇ ਸਾਡੇ ਗੁਰੂ ਸ਼ਬਦ ਗੁਰੂ ਨੇ, ਸ਼ਬਦ ਗੁਰੂ ਬਾਣੀ ਗੁਰੂ, ਅਸੀਂ ਬਾਣੀ ਨਾਲ ਜੁੜਨਾ। ਕਹੈ ਨਾਨਕ ਲਿਵੇ ਬਾਝੋਂ ਕਿਆ ਕਰੇ ਵਿਚਾਰੀਆ। ਨਾਨਕ ਜੀ ਆਖਦੇ ਹੈ, ਪ੍ਰਭੂ ਚਰਨਾਂ ਦੀ ਪ੍ਰੀਤ ਤੋਂ ਬਿਨਾਂ ਇਹ ਸਰੀਰ ਪਰ ਅਧੀਨ ਹੈ, ਜਾਣੀ ਮਾਇਆ ਦੇ ਅਧੀਨ ਹੈ ਜਾਂ ਮਾਇਆ ਦੇ ਪ੍ਰਭਾਵ ਹੇਠ ਹੈ। ਜੋ ਕੁਝ ਵੀ ਕਰ ਰਿਹਾ ਹੈ ਉਹ ਨਕਾਰਾ ਹੀ ਕਰ ਰਿਹਾ ਹੈ। ਕਿਉਂ? ਕਿਉਂਕਿ ਜਿਸ ਨੂੰ ਇਕੱਠੀ ਕਰਨ ਤੇ ਲੱਗਿਆ ਹੋਇਆ ਉਹ ਨਾਲ ਨਹੀਂ ਜਾਂਦੀ। ਜਿਨ੍ਹਾਂ ਨਾਲ ਮੁਹੱਬਤ ਪਾ ਰੱਖੀ ਹੈ, ਜਿਨ੍ਹਾਂ ਦੇ ਮੋਹ ਵਿੱਚ ਫਸਿਆ ਪਿਆ, ਉਹ ਨਾਲ ਸਾਥ ਨਹੀਂ ਦਿੰਦੇ। ਇਸ ਕਰਕੇ ਸਾਰਾ ਸਿਸਟਮ ਹੀ ਜਿਹੜਾ ਮਤਲਬ ਉਹ ਉਲਝਿਆ ਪਿਆ ਹੈ, ਕਿਉਂਕਿ ਅੰਦਰ ਪਰਮਾਤਮਾ ਦੀ ਯਾਦ ਨਹੀਂ। ਜਿਹਨੇ ਸਭ ਕੁਝ ਇਹ ਦੇ ਰੱਖਿਆ ਹੈ ਉਹਨੂੰ ਯਾਦ ਨਹੀਂ ਕਰਦਾ। ਹਾਂ, ਬਾਹਰੋਂ ਬਾਹਰੋਂ ਗੱਲਾਂ ਕਰ ਰਿਹਾ ਹੈ। ਅਗਲੀ ਪੌੜੀ ਵਿੱਚ ਗੁਰੂ ਜੀ ਸਮਝਾਉਣਗੇ, ਬਾਹਰੋਂ ਬਾਹਰੋਂ ਆਨੰਦ ਵਾਲੀਆਂ ਗੱਲਾਂ ਕਰ ਰਿਹਾ ਹੈ, ਬਾਹਰੋਂ ਬਾਹਰੋਂ ਕਹਿੰਦਾ ਕਿ ਮੈਨੂੰ ਤੇ ਬੜਾ ਆਨੰਦ ਆ ਗਿਆ, ਪਰ ਨਹੀਂ, ਗੁਰੂ ਜੀ ਅਸਲ ਗੱਲ ਨੂੰ ਸਮਝਾਉਣ ਲੱਗੇ ਹੈ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਆਖਣ ਨੂੰ ਤਾਂ ਗੁਰੂ ਜੀ ਕਹਿੰਦੇ ਹਰੇਕ ਕੋਈ ਆਖ ਦਿੰਦਾ ਵੀ ਮੈਨੂੰ ਆਨੰਦ ਪ੍ਰਾਪਤ ਹੋ ਗਿਆ, ਪਰ ਅਸਲ ਆਨੰਦ ਹੈ ਜਿਹੜਾ, ਕਿਉਂਕਿ ਪਰਮਾਤਮਾ ਦੀ ਨਾਲ ਜੁੜੇ ਬਿਨਾਂ ਜਦੋਂ ਤੱਕ ਇਹ ਸੁਰਤ ਨਹੀਂ ਜੁੜਦੀ ਉਹਦੇ ਨਾਲ, ਉਦੋਂ ਤੱਕ ਆਨੰਦ ਕਿੱਥੇ? ਤੇ ਇਹ ਸੁਰਤ ਜੁੜੇਗੀ ਗੁਰੂ ਤੋਂ ਸੂਝ ਮਿਲਦੀ ਹੈ, ਗੁਰੂ ਕੋਲੋਂ ਸੋਝੀ ਮਿਲਣੀ ਹੈ ਸਾਨੂੰ, ਅਸੀਂ ਗੁਰੂ ਜੀ ਨਾਲ ਜੁੜੀਏ। ਜਾਣਿਆ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਗੁਰੂ ਜੀ ਕਹਿੰਦੇ ਐ ਮੇਰੇ ਵੀਰ, ਅਸਲ ਆਨੰਦ ਦੀ ਸੂਝ ਮਿਲਦੀ ਹੈ ਗੁਰੂ ਕੋਲੋਂ, ਜਾਣੀ ਜਿਹਦੇ ਉੱਤੇ ਮਾਲਕ ਕਿਰਪਾ ਕਰਦਾ ਹੈ ਤੇ ਉਹ ਗੁਰੂ ਨਾਲ ਜੁੜ ਜਾਂਦਾ ਹੈ। ਜਿਹਨੂੰ ਅੰਦਰੋਂ ਮਾਲਕ ਪ੍ਰੇਰਣਾ ਦਿੰਦਾ ਹੈ, ਉਹ ਗੁਰੂ ਦੇ ਗਿਆਨ ਨੂੰ ਪ੍ਰਾਪਤ ਕਰ ਲੈਂਦਾ ਹੈ, ਉਹ ਇਸ ਆਨੰਦ ਵਿੱਚ ਜੁੜ ਜਾਂਦਾ ਹੈ। ਤੇ ਹੁਣ ਜਦੋਂ ਇਹ ਆਨੰਦਮਈ ਸਰੂਪ, ਆਨੰਦ ਸਰੂਪ ਪਰਮਾਤਮਾ ਦੇ ਨਾਲ ਸੁਰਤ ਜੁੜੀ ਰਹਿੰਦੀ ਹੈ, ਫਿਰ ਮਾੜੇ ਵਿਚਾਰ ਆਉਣੋਂ ਹਟ ਜਾਂਦੇ ਆ। ਮਾੜੇ ਵਿਚਾਰ ਨਹੀਂ ਆਉਂਦੇ। ਸੰਗ ਕਿਹਦਾ ਹੋ ਗਿਆ? ਨਿਰਭਉ ਨਿਰੰਕਾਰ ਦਾ, ਉਸ ਦਾ ਸਾਥ ਹੋ ਗਿਆ, ਉਸ ਦਾ ਸੰਗ ਹੋ ਗਿਆ। ਤੇ ਹੁਣ ਕੀ ਹੋਇਆ ਫਿਰ ਇਹਦੇ ਨਾਲ? ਮਾੜੇ ਵਿਚਾਰ ਜਿਹੜੇ ਜਨਮਾਂ ਜਨਮਾਂਤਰਾਂ ਦੇ ਮਾੜੇ ਸੰਸਕਾਰ ਬਣੇ ਪਏ ਸੀਗੇ, ਕਿਲਵਿਖ ਕੱਟੇ ਗਏ। ਕਰ ਕਿਰਪਾ ਕਿਲਵਿਖ ਕਟੇ, ਗਿਆਨ ਅੰਜਨ ਸਾਰਿਆ। ਗੁਰੂ ਨੇ ਮੇਰੇ ਉੱਤੇ ਮਿਹਰ ਕੀਤੀ ਤੇ ਇਹ ਗਿਆਨ ਰੂਪੀ ਸੁਰਮਾ ਆਤਮਿਕ ਜੀਵਨ ਦੇਣ ਵਾਲਾ ਗਿਆਨ ਇਹ ਮੈਨੂੰ ਦੇ ਦਿੱਤਾ, ਇਹ ਸੁਰਮਾ ਮੇਰੀਆਂ ਅੱਖਾਂ ਵਿੱਚ ਪਾ ਦਿੱਤਾ ਤੇ ਹੁਣ ਸਾਰੇ ਕਿਤੇ ਉਹ ਮਾਲਕ ਦਿਸਦਾ ਹੈ ਤੇ ਆਨੰਦ ਬਣਿਆ ਰਹਿੰਦਾ ਹੈ, ਕਿਉਂਕਿ ਉਹਦੀ ਫੀਲਿੰਗ ਆ ਰਹੀ ਹੈ, ਹਰ ਜਗ੍ਹਾ ਤੋਂ ਉਹਦੀ ਫੀਲਿੰਗ ਆ ਰਹੀ ਹੈ। ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਗੁਰੂ ਜੀ ਕਹਿੰਦੇ ਜਿਨ੍ਹਾਂ ਮਨੁੱਖਾਂ ਦੇ ਵਿੱਚੋਂ ਅੰਦਰੋਂ ਮਾਇਆ ਦਾ ਮੋਹ ਟੁੱਟ ਜਾਂਦਾ ਹੈ, ਮੁੱਕ ਜਾਂਦਾ ਹੈ, ਤੇ ਉਹਨਾਂ ਨੂੰ ਪਰਮਾਤਮਾ ਆਪ ਸਮਝੋ ਸੁਚੱਜੇ ਬਣਾ ਦਿੰਦਾ ਹੈ। ਜਿਹੜੀ ਅਕਲ ਆ ਜਾਂਦੀ ਹੈ ਬੰਦੇ ਨੂੰ, ਉਹ ਮਾਇਆ ਦੇ ਮੋਹ ਚੋਂ ਬਾਹਰ ਨਿਕਲ ਕੇ ਜਿਸਨੇ ਇਹ ਸਾਰੀ ਖੇਡ ਬਣਾਈ ਹੈ, ਜਿਸਨੇ ਮੈਨੂੰ ਬਣਾਇਆ ਹੈ, ਜਿਸ ਦੇ ਕਰਕੇ ਮੈਂ ਚੱਲ ਰਿਹਾ, ਉਹਦੇ ਨਾਲ ਜੁੜ ਜਾਂਦਾ ਬੰਦਾ। ਕਹਿ ਨਾਨਕ ਇਹ ਆਨੰਦ ਹੈ, ਕਹਿ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਦੇਖੋ ਆਨੰਦ ਕਦੋਂ ਬਣਦਾ? ਜਦੋਂ ਗੁਰੂ ਕੋਲੋਂ ਪਰਮਾਤਮਾ ਦੀ ਜਾਣ ਪਛਾਣ ਕਰ ਲਵਾਂਗੇ। ਇਹ ਆਨੰਦ ਬਾਰੇ ਗੁਰੂ ਜੀ ਦੱਸ ਰਹੇ ਆ ਨਾ, ਪਰਮ ਆਨੰਦ ਨਾਲ ਜੋੜ ਰਹੇ ਹੈ, ਮਾਲਕ ਨਾਲ ਜੋੜ ਰਹੇ ਹੈ। ਤੇ ਮਾਲਕ ਨਾਲ ਜੁੜਾਂਗੇ ਜਦੋਂ, ਅਕਾਲ ਪੁਰਖ ਦੇ ਨਾਲ ਜੁੜ ਜਾਵਾਂਗੇ ਤੇ ਸਾਡਾ ਜੀਵਨ ਸੁਚੱਜਾ ਹੋ ਜਾਏਗਾ, ਆਨੰਦਮਈ ਹੋ ਜਾਏਗਾ, ਸਹਿਜ ਹੋ ਜਾਏਗਾ, ਆਨੰਦ ਵਿੱਚ ਰਹੇਗਾ, ਹਮੇਸ਼ਾ ਟਿਕਾਅ ਵਿੱਚ ਰਹੇਗਾ। ਅਗਲੀ ਪੌੜੀ ਪੜ੍ਹੀਏ, ਅਗਲਾ ਬੰਦ ਪੜ੍ਹੀਏ। ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ। ਗੁਰੂ ਜੀ ਕਹਿੰਦੇ ਆਤਮਿਕ ਆਨੰਦ ਦੀ ਜਿਹੜੀ ਦਾਤ ਹੈ ਨਾ, ਦੇਖੋ ਮਾਇਆ ਵੀ ਤੇ ਬੰਦਾ ਹਰੇਕ ਤੁਰਿਆ ਫਿਰਦਾ, ਹਰੇਕ ਬੰਦਾ ਮਾਇਆ ਵੀ ਹੈ, ਪਰ ਆਤਮਿਕ ਆਨੰਦ ਦੀ ਦਾਤ ਉਹਨੂੰ ਮਿਲਦੀ ਹੈ ਜਿਹਨੂੰ ਮਾਲਕ ਆਪ ਦਿੰਦਾ ਹੈ, ਜਿਹਨੇ ਜਿਹਨੂੰ ਅੰਦਰੋਂ ਪ੍ਰੇਰਿਤ ਕਰ ਦਿੰਦਾ ਹੈ ਮਾਲਕ, ਤੇ ਪ੍ਰੇਰਿਤ ਕਰਕੇ ਫਿਰ ਕੀ ਕਰਦਾ, ਗੁਰੂ ਨਾਲ ਜੋੜ ਦਿੰਦਾ ਹੈ। ਤੇ ਗੁਰੂ ਜੀ ਦਾ ਗਿਆਨ ਫਿਰ ਸਾਨੂੰ ਇਹਨਾਂ ਆਤਮਿਕ ਜੀਵਨ ਦਾ ਗਿਆਨ ਗੁਰੂ ਜੀ ਕੋਲੋਂ ਮਿਲਦਾ ਹੈ, ਤੇ ਗੁਰੂ ਜੀ ਫਿਰ ਸਾਨੂੰ ਮਾਲਕ ਨਾਲ ਜੋੜ ਦਿੰਦੇ ਹੈ, ਤੇ ਮਾਲਕ ਪਰਮ ਆਨੰਦ ਹੈ, ਤੇ ਸਾਨੂੰ ਆਨੰਦਮਈ ਜੀਵਨ ਜਿਉਣ ਦਾ ਮੌਕਾ ਮਿਲ ਜਾਂਦਾ ਹੈ। ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ, ਪਾਵੈ ਤੈ ਸੋ ਜਨ ਦੇ ਜਿਸਨੂੰ, ਹੋਰ ਕਿਆ ਕਰੇ ਵਿਚਾਰਿਆ। ਗੁਰੂ ਜੀ ਕਹਿੰਦੇ ਹੋਰ ਵਿਚਾਰੇ ਜੀਵ ਕੀ ਕਰ ਸਕਦੇ ਹੈ, ਜਿਹਦੇ ਉੱਤੇ ਤੂੰ ਕਿਰਪਾ ਕਰਦਾ ਹੈ, ਜਿਸ ਨੂੰ ਤੂੰ ਗਿਆਨ ਦਿੰਦਾ ਹੈ, ਉਹ ਹੀ ਆਨੰਦ ਪ੍ਰਾਪਤ ਕਰ ਲੈਂਦਾ ਹੈ। ਇਹ ਤੇਰੀ ਕਿਰਪਾ ਸਦਕਾ ਹੁੰਦਾ ਹੈ। ਮਾਲਕ ਅੰਦਰ ਬੈਠਾ ਨਾ, ਉਹ ਵੀ ਸਾਨੂੰ ਚਲਾ ਰਿਹਾ ਹੈ, ਤੇ ਇਸ ਕਰਕੇ ਆਨੰਦ ਵਾਲੇ ਪਾਸੇ ਵੀ ਸਾਨੂੰ ਉਹੀ ਲੈ ਕੇ ਜਾਂਦਾ ਹੈ। ਇੱਕ ਭਰਮ ਭੂਲੇ ਫਿਰੈ ਦੈ ਦਿਸ, ਇੱਕ ਨਾਮ ਲਾਗ ਸਵਾਰਿਆ।
ਕਈ ਬੰਦੇ ਮਾਇਆ ਦੀ ਭਟਕਣਾ ਵਿੱਚ ਅਸਲ ਰਸਤੇ ਤੋਂ ਖੁੱਲੇ ਖੁੰਝੇ ਹੋਏ ਨੇ ਤੇ ਦੌੜਦੇ ਫਿਰਦੇ ਆ, ਭੱਜ ਨੱਠ ਭਟਕਣਾ ਵਿੱਚ ਫਿਰਦੇ ਆ, ਪਰ ਕਈਆਂ ਨੂੰ ਤੂੰ ਆਪ ਹੀ ਕਿਰਪਾ ਕਰਕੇ ਆਪਣੀ ਹੋਂਦ ਪ੍ਰਗਟ ਕਰ ਦਿੰਦਾ, ਉਹਨਾਂ ਦੇ ਅੰਦਰ ਨਾਮ ਨਾਲ ਜੋੜ ਦਿੰਦਾ, ਆਪਣੀ ਵਜੂਦਗੀ ਦੇ ਦਰਸ਼ਨ ਕਰਾ ਦਿੰਦਾ। ਫਿਰ ਉਹ ਕੀ ਕਰਦੇ ਆ? ਉਹ ਭਾਗਾਂ ਵਾਲੇ ਬਣ ਜਾਂਦੇ ਆ, ਆਪਣਾ ਜੀਵਨ ਸਵਾਰ ਲੈਂਦੇ ਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਭਾਣਾ ਭਾਵੈ। ਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਤੇਰੀ ਰਜ਼ਾ ਪਿਆਰੀ ਲੱਗਦੀ ਹੈ, ਜਾਣੀ ਹੁਕਮ ਰਜਾਈ ਚੱਲਣਾ, ਜਿਹੜੇ ਉਸ ਮਾਲਕ ਦੇ ਹੁਕਮ ਵਿੱਚ ਤੁਰਦੇ ਆ ਨਾ, ਜਿਨ੍ਹਾਂ ਨੂੰ ਉਸ ਮਾਲਕ ਦੀ ਰਜ਼ਾ ਪਿਆਰੀ ਲੱਗਦੀ ਹੈ ਨਾ, ਉਹ ਗੁਰੂ ਦੀ ਕਿਰਪਾ ਨਾਲ ਉਹਨਾਂ ਦਾ ਮਨ ਪਵਿੱਤਰ ਹੋ ਜਾਂਦਾ ਹੈ, ਤਾਂ ਹੀ ਉਹ ਆਤਮਿਕ ਆਨੰਦ ਮਾਣਦੇ ਆ, ਤਾਂ ਹੀ ਉਹਨਾਂ ਨੂੰ ਆਤਮਿਕ ਆਨੰਦ ਮਿਲਦਾ ਹੈ, ਕਿਉਂਕਿ ਉਸ ਮਾਲਕ ਦੀ ਯਾਦ ਨਾਲ ਤਾਂ ਹੀ ਜੁੜਦੇ ਆ ਜੇ ਜਦੋਂ ਉਹਦੀ ਮਿਹਰ ਹੁੰਦੀ ਹੈ ਤੇ ਗੁਰੂ ਰਾਹੀਂ ਗਿਆਨ ਮਿਲ ਜਾਂਦਾ ਹੈ, ਤੇ ਗੁਰੂ ਜੀ ਸਾਨੂੰ ਉਸ ਆਤਮਿਕ ਗਿਆਨ ਦੇ ਦਾਤਾ ਨੇ। ਕਹੈ ਨਾਨਕ ਜਿਸ ਦੇ ਪਿਆਰੇ ਸੋਈ ਜਨ ਪਾਵੈ। ਪਰ ਗੁਰੂ ਜੀ ਆਖਦੇ, ਨਾਨਕ ਜੀ ਆਖਦੇ ਹੈ, ਐ ਪ੍ਰਭੂ, ਜਿਸ ਨੂੰ ਤੂੰ ਆਤਮਿਕ ਆਨੰਦ ਦੀ ਦਾਤ ਦਿੰਦਾ ਨਾ, ਉਹੀ ਮਾਣ ਸਕਦਾ ਹੈ। ਜਾਣੀ ਸਾਡੇ ਅੰਦਰ ਬੈਠਾ ਮਾਲਕ ਹੀ ਸਭ ਕੁਝ ਕਰ ਰਿਹਾ ਹੈ, ਇਸ ਕਰਕੇ ਜੋ ਅਸੀਂ ਕਰ ਰਹੇ ਹਾਂ ਉਹ ਉਸ ਉਹੀ ਕਰ ਰਿਹਾ ਹੈ। ਇਹ ਸਮਝਣਾ ਹੈ ਬਸ ਇਸ ਗੱਲ ਨੂੰ। ਜਦੋਂ ਅਸੀਂ ਗੁਰੂ ਦੇ ਰਾਹੀਂ ਇਸ ਗੱਲ ਨੂੰ ਸਮਝ ਲਵਾਂਗੇ ਤੇ ਫਿਰ ਸਾਨੂੰ ਸਾਰੇ ਕਿਤੇ ਉਸ ਮਾਲਕ ਦੀ ਫੀਲਿੰਗ ਆਉਣ ਲੱਗ ਜੂਗੀ ਵੀ ਹਰ ਥਾਂ ਉਹ ਮਾਲਕ ਹੀ ਵਰਤ ਰਿਹਾ ਹੈ, ਉਹ ਆਪ ਹੀ ਵਰਤੀ ਜਾ ਰਿਹਾ ਹੈ।